ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਤੇ ਸ਼੍ਰੀ ਤਰਨਤਾਰਨ ਸਾਹਿਬ ਦੀ ਦੂਰੀ ਵੀ ਤਕਰੀਬਨ ਕੋਈ ਅੱਧਾ ਕਿਲੋਮੀਟਰ, ਕਿਲੋਮੀਟਰ ਦੀ ਆ। ਤੇ ਇਹ ਪਿੰਡ ਜਿਹੜਾ ਦੋਸਤੋ ਬਿਲਕੁਲ ਨਾਲ ਲੱਗ ਜਾਂਦਾ ਹੈ ਸ਼ਹਿਰ ਤਰਨਤਾਰਨ ਦੇ। ਸ਼ਹਿਰੋਂ ਦੀ ਦੂਰੀ ਥੋੜੀ ਆ, ਪਿੰਡ ਝੰਡੇਰ, ਦੁਗਲਵਾਲਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਤੇ ਵੀਰ ਨਿਸ਼ਾਨ ਦੇ ਕੋਲ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਵੀ ਆਪਾਂ ਅਪਡੇਟ ਜਿਹੜੀ ਆ ਤੁਹਾਨੂੰ ਦਿੰਦੇ ਰਹੀਦਾ, ਪਸ਼ੂ ਤੁਹਾਨੂੰ ਦਿਖਾ ਦਈਦੇ ਆ, ਠੀਕ ਆ ਜੀ। ਸਮੇਂ-ਸਮੇਂ ਦੇ ਨਾਲ ਜਿਵੇਂ ਜਿਵੇਂ ਨਵਾਂ ਪਸ਼ੂ ਅੱਗੇ ਆਉਂਦਾ, ਉਵੇਂ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ, ਠੀਕ ਆ। ਅੱਜ ਵੀ ਤਕਰੀਬਨ ਕੁਝ ਸੱਜਰ ਪਸ਼ੂ ਹੈਗੇ ਆ ਦੋਸਤੋ, ਕੁਝ ਸੱਜਰ ਵਹਿੜਾਂ ਜਿਹੜੀਆਂ ਸੂਈਆਂ ਨੇ ਤੇ ਕੁਝ ਕੁ ਇੱਕ ਅੱਧਾ ਨਗ ਜਿਹੜਾ ਪੂਰਾ ਤਿਆਰੀ ਤੇ ਆ। ਇੱਕ ਤੋਕੜ ਗੱਭਣ ਵੀ ਹੋਏਗੀ ਆ ਦੋਸਤੋ, ਬਾਕੀ ਇੱਕ ਵੱਡੀ ਜਰਸੀ ਤੁਹਾਨੂੰ ਵਿਖਾਵਾਂਗੇ, ਚੰਗੇ ਦੁੱਧ ਤੇ ਹੁਣ ਚੱਲ ਰਹੀ ਆ, ਠੀਕ ਆ ਜੀ। ਫਿਲਹਾਲ ਇਹਦਾ ਵੇਰਵਾ ਵੀ ਆਪਾਂ ਲੈ ਲਾਂਗੇ ਵੀਰ ਨਿਸ਼ਾਨ ਤੋਂ। ਅੱਜ ਤਰੀਕ ਦੋਸਤੋ 15 ਮਈ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਬਾਕੀ ਜਿਹੜਾ ਵੀ ਐਨੀਮਲ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ, ਇੱਕ ਟਾਈਮ ਨਹੀਂ ਦੋ ਟਾਈਮ ਤੁਸੀਂ ਆਪਣੀ ਚਵਾਈ ਉਹ ਘਰ ਆਣ ਕੇ ਕਰ ਲਿਓ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ ਭਾਈ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਠਾਕ ਹੈ।
ਹਾਂਜੀ, ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹਾਂਜੀ।
ਅੱਛਾ ਨਿਸ਼ਾਨ, ਅੱਜ ਜਿਹੜੇ ਆਪਣੇ ਕੋਲ ਪਸ਼ੂ ਆ ਵੈਸੇ ਟੋਟਲ ਕਿੰਨੇ, ਪੰਜ ਆ?
ਪੰਜ ਆ ਵੀਰ ਜੀ।
ਅੱਛਾ, ਜਿੰਨਾ ਚੋਂ ਅੱਜ ਸੱਜਰ ਵੀ ਹੈਗੀਆਂ ਨੇ?
ਦੋ ਸੱਜਰ ਆ ਵੀਰ ਜੀ, ਇੱਕ ਤੋਕੜ ਗੱਭਣ ਆ, ਇੱਕ ਤਿਆਰ ਗੱਭਣ ਆ।
ਆਹ। ਠੀਕ ਹੈ ਜੀ।
ਤੇ ਇੱਕ ਦੀ ਅੱਜ AI ਕਰਾਤੀ ਆਪਾਂ।
ਠੀਕ ਹੈ ਜੀ।
ਹਾਂਜੀ।
ਕਿਉਂਕਿ ਮਿਕਸ, ਹਾਂ, ਇੱਕ ਤਿਆਰ ਆ, ਬਾਕੀ ਜਿਹੜੇ ਦੁੱਧ ਤੇ ਉਹ ਚਾਰੇ ਚੱਲਣ ਡਏ ਆ।
ਸਾਰੇ ਚਾਰ ਸੂਏ ਸਵਾਏ ਆ ਤੇ ਇੱਕ ਕੀ ਨਾ ਤਿਆਰ ਆ ਗੱਭਣ ਵੱਛੀ। ਹਾਂਜੀ, ਚਾਰੇ ਚੱਲਣ ਦੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੁੱਧ ਤੇ ਫਿਲਹਾਲ ਚਾਰੇ ਚੱਲਣ ਡਏ ਆ ਪਸ਼ੂ।
ਆ ਚੌਗੀ ਵੀਰ ਜੀ ਮੂੰਹ, 20 ਦਿਨਾਂ ਦੀ ਸੂਈ, ਮਗਰ ਇਹਦੇ ਵੱਛੀ ਆ।
ਹਾਂਜੀ, ਓਕੇ ਜੀ,
ਬਾਕੀ ਠੰਡੀ ਸੀਲ ਸਲਾਗ ਗਿਆ ਪੂਰੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ, ਅੱਜ ਦਿਨ ਇਹਨੂੰ ਕਿੰਨੇ ਹੋ ਗਏ ਆ ਜੀ?
ਇਹਨੂੰ 20 ਦਿਨ ਹੋਏ ਵੀਰ ਜੀ ਸੂਈ ਨੂੰ।
20 ਕੁ ਦਿਨ ਹੋ ਗਏ।
ਹਾਂਜੀ।
ਠੀਕ ਹੈ ਜੀ।
ਹਾਂ,
ਲਓ ਦੋਸਤੋ, 20 ਕੁ ਦਿਨ ਦਾ ਸਮਾਂ ਹੋਇਆ ਤੇ ਸੂਆ ਦੂਜਾ,
ਨਹੀਂ ਪਹਿਲਣ ਸੂਈ ਮੂੰਹੋਂ ਚੌਗੀ ਵੀਰ ਜੀ ਪਿਓਰ।
ਚਾਰ ਦੰਦ ਦਾ।
ਹਾਂਜੀ, ਪਿਓਰ ਚਾਰ ਦੰਦ ਆ।
ਅੱਛਾ ਜੀ, ਚਾਰ ਦੰਦ ਦਾ ਪਹਿਲਾ ਸੂਆ ਸੂਈ ਆ ਵੀ ਫੁੱਲ ਵੱਡੇ ਕੱਦ ਚ ਆ।
ਹਾਂਜੀ, ਹਾਈਟ ਹੁਈਟ ਵੀ ਵੀਰ ਜੀ ਚੰਗੀ ਇਹਦੀ। ਹਾਂਜੀ,
ਲਓ ਜੀ, ਜਰਸੀ ਤੇ HF cross ਅੰਗ ਦੇ ਵਿੱਚ ਆ ਦੋਸਤੋ, ਹੈ ਕ੍ਰੋਸ ਅੰਗ ਤੇ ਕੱਦ ਵੱਡਾ।
ਬਾਕੀ ਥੋੜੀ ਜਿਹੀ ਆਪਣੇ ਪੈਰ ਤੇ ਸੱਟ ਲੱਗੀ ਕਰਕੇ ਉਹਦਾ ਮੂੰਹ ਥੋੜਾ ਫੜਿਆ ਨਹੀਂ ਜਾਣਾ, ਉਦਾਂ ਨਹੀਂ ਤੇ ਆਪਾਂ ਫੜ ਕੇ ਵਿਖਾ ਸਕਦੇ ਹਾਂ।
ਆਹਾ ਹਾ ਹਾ ਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਹਾਂ ਪਿਓਰ ਚਾਰ ਦੰਦ, ਬਾਕੀ ਵੀਰ ਜੀ ਦੁੱਧ ਦੰਦ ਆ।
ਵੈਸੇ ਹੈ ਪਿਓਰ ਜਿਹੜੀ ਉਹ ਚਾਰ ਦੰਦ ਆ।
ਆਹ ਵੱਛੀ ਇਹਦੀ
ਠੀਕ ਹੈ ਜੀ, ਠੀਕ ਹੈ। ਆਹ ਮਗਰ ਵੱਛੀ ਹੈ, ਦਿਨ ਕਿੰਨੇ, 20 ਕੁ ਹੋ ਗਏ?
20 ਦਿਨ ਦੇ ਹੋਏ ਵੀਰ ਜੀ।
ਲਓ ਜੀ, 20 ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਵੱਛੀ ਫੀਮੇਲ ਕਾਫ ਆ ਇਸ ਵੈੜ ਦੇ। ਤੇ ਨਿਸ਼ਾਨ ਦੁੱਧ ਕਿੰਨਾ ਤਾਂ ਇੱਕ ਵਾਰੀ ਫੇਰ ਦੱਸੇ।
ਦੁੱਧ ਵੀਰ ਜੀ 13-14 ਕਿਲੋ ਖੁੱਲਾ ਡੁੱਲਾ ਐ ਲੀਟਰਾਂ ਵਾਲਾ ਵੀਰ ਜੀ।
ਅੱਛਾ ਜੀ, 13-14।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ। ਲਓ ਦੋਸਤੋ, 13-14 ਲੀਟਰ ਇਸ ਵਕਤ ਜਿਹੜਾ ਦੁੱਧ ਬਿਲਕੁਲ ਖੁੱਲਾ ਡੁੱਲਾ ਇਸ ਵੈੜ ਦੇ ਥੱਲੇ ਮੌਜੂਦ ਆ।
ਬਾਕੀ ਠੰਡੀ ਸੀਲ ਸਲੱਗ ਵੀਰ ਜੀ, ਜਿੱਦਾਂ ਮਰਜੀ ਹੱਥ ਫੇਰੀ ਜਾ, ਕੁਛ ਨਹੀਂ ਆਂਦੀ ਵੀਰ ਜੀ।
ਲਓ ਜੀ, ਠੀਕ ਆ।
ਹਾਂ, ਬਾਕੀ ਸਫਾਈ ਸਫੂਈ ਵੀਰ ਜੀ ਚੰਗੀ ਆ।
ਹਾਂ ਨਹੀਂ ਪੂਰੀ ਆ, ਸੋਹਣੀ ਆ ਵੱਛੀ, ਬਾਕੀ ਹੈ ਨਵੀਂ ਆ ਚੱਲ ਹਨਾ।
ਹਾਂਜੀ,
ਪਹਿਲਾ ਸੂਆ ਦੋਸਤੋ, ਚਾਰ ਦੰਦ, ਇੱਕ ਵਾਰੀ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਈਏ। ਕੱਦ ਵੱਡਾ, ਠੀਕ ਆ ਜੀ। ਬਾਕੀ ਤੁਸੀਂ ਵੇਖੋ ਬਹੁਤ ਸੋਹਣੇ ਕੱਦ ਦੇ ਵਿੱਚ ਆ।
ਅਜੇ ਆਪਾਂ ਕਹਿ ਦਿੰਦੇ ਆ ਦੋਸਤੋ, ਚਾਰ ਦੰਦ ਪਸ਼ੂ ਜਿੰਨਾ ਚਿਰ ਤੱਕ ਜਵਾਨ ਨਹੀਂ ਹੁੰਦਾ, ਓਨਾ ਚਿਰ ਤੱਕ ਕੱਦ ਕਾਠ ਵੱਧਦਾ ਹੀ ਹੈ ਪਸ਼ੂ ਦਾ, ਠੀਕ ਆ।
ਆ ਜਾ।
ਤੇ ਬਹੁਤ ਸੋਹਣੀ ਕੁਆਲਿਟੀ ਦੀ ਆ ਤੇ ਥਣ ਥੁਣ ਤੁਸੀਂ ਆ ਵੇਖ ਕੇ ਚੈੱਕ ਕਰੋ। 14 ਲੀਟਰ ਪੂਰਾ ਦੁੱਧ ਜਿਹੜਾ ਤਿਆਰ ਆ ਜੀ।
ਤਿਆਰ ਤਿਆਰ ਵੀਰ ਜੀ।
ਲਓ ਜੀ, 14 ਲੀਟਰ ਦੀ ਜਿਹੜੀ ਆ ਬਿਲਕੁਲ ਕਪੈਸਿਟੀ ਜਿਹੜੀ ਦੋਸਤੋ ਇਸ ਵਕਤ ਇਹਦੇ ਥੱਲੇ ਜਿਹੜਾ ਤੁਸੀਂ ਚੋ ਕੇ ਤਸੱਲੀ ਕਰ ਲੈਣੀ ਆ, ਉਹ 14 ਲੀਟਰ। ਠੀਕ ਆ ਬਈ।
ਭਾਵੇਂ ਦੋ ਡੰਗ ਚੋਵੇ, ਭਾਵੇਂ ਚਾਰ ਡੰਗ ਚੋਵੇ, ਆ ਤਸੱਲੀ ਕਰਕੇ ਖੜੇ ਵੀਰ ਜੀ ਆਪਣੀ।
ਆ ਬਿਲਕੁਲ ਜੀ, ਬਿਲਕੁਲ।
ਹਾਂ, ਆਹ ਬੱਚਾ ਹੈ ਵੀਰ ਜੀ।
ਲਓ ਜੀ, ਆ ਬੱਚਾ ਮਗਰ ਵੱਛੀ ਆ। ਠੀਕ ਹੈ ਜੀ। ਲਓ ਦੋਸਤੋ, ਵੈੜ ਚੰਗੀ ਆ, ਠੀਕ ਆ ਜੀ, ਬਾਕੀ ਨਵੀਂ ਆ, ਸੋ ਬਹੁਤੇ ਵੀਰ ਪਸੰਦ ਕਰਨਗੇ ਇਹੋ ਜਿਹਾ ਪਸ਼ੂ।
ਇਹ ਵਿਖਾ ਹੀ ਦਿੰਨੇ, ਦੰਦ ਵੀ ਵਿਖਾ ਹੀ ਦਿੰਨੇ ਇੰਨਾ ਕੁ। ਚੱਲ ਫਿਰ ਠੀਕ ਹੋ ਗਈ ਤਾਂ ਬਸ। ਆ ਵੇਖ ਲਓ, ਪਿਓਰ ਚਾਰ ਦੰਦ ਆ ਵੀਰ ਜੀ, ਕਹਿਣ ਦੀ ਗੱਲ ਨਹੀਂ ਆ।
ਠੀਕ ਹੈ ਜੀ। ਤੇ ਨਿਸ਼ਾਨ ਦਾ ਮੁੱਲ ਕੀ ਕੀਤਾ ਫਿਰ?
ਮੁੱਲ ਤੇ ਵੀਰ ਜੀ ਇਹੋ ਜਿਹੀ ਵੱਛੀ ਦਾ ਭਾਵੇਂ ਕਰਨ 50 ਵੀ ਕਰ ਲਈਏ, ਆਪਾਂ 50 ਨਹੀਂ ਕਰਨਾ, ਆਪਾਂ ਮੁੱਲ ਕਰਨਾ 45,000 ਤੇ 43,000 ਦੀ ਦੇ ਲੈ ਹੋਊਗੀ ਵੀਰ ਜੀ।
ਆ ਹਾਂਜੀ, 43 ਦੀ।
ਹਾਂਜੀ ਹਾਂ,
ਠੀਕ ਹੈ ਜੀ। ਲਓ ਜੀ, 50,000 ਮੁੱਲ, ਚਾਹੇ 45,000 ਕਰਾ ਲਓ, ਠੀਕ ਆ ਜੀ, 43,000 ਦੀ ਲੈ ਦੇ ਆ।
ਬਾਕੀ ਨਵੀਂ ਵੱਛੀ ਆ, ਦੁੱਧ ਦੀਆਂ ਤਸੱਲੀਆਂ ਕਰਾ ਕੇ ਵੀਰ ਜੀ ਇੱਥੋਂ ਤੋਰਾਂਗੇ। ਹਾਂਜੀ, ਜਿੰਨਾ ਜਿੱਦਾਂ ਮਰਜ਼ੀ ਚੋਣ, ਭਾਵੇਂ ਦੋ ਡੰਗ ਚੋਣ, ਭਾਵੇਂ ਤਿੰਨ ਡੰਗ ਚੋਣ, 5.5 ਤੋਂ 5.5 ਵੀਰ ਜੀ ਚਵਾਈ ਕਰੀਦੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਠੀਕ ਆ। ਸੋ ਇਹ ਦੋਸਤੋ ਡਿਟੇਲ ਆ ਇਸ ਵੈੜ ਦੀ। ਤੇ ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਆ ਗਈ ਵੈੜ।
ਇਹ ਵੀਰ ਜੀ 4 ਦਿਨਾਂ ਦੀ ਸੂਈ ਆ।
ਹਾਂਜੀ,
ਇਹਦੇ ਥੱਲੇ ਵੀ 13-14 ਕਿਲੋ ਖੁੱਲਾ ਡੁੱਲਾ ਹੈਗਾ, ਜਾਂ ਦੁੱਧ ਮਾਲੇ ਜਾਂ ਬੋਲਾ ਮਾਲੇ।
ਅੱਛਾ ਜੀ।
ਬੱਚਾ ਇਹਦੇ ਮਗਰ ਆ, ਨਾੜੂ ਬੱਚੇ ਦੇ ਨਾਲ ਆ।
ਲਓ ਜੀ, ਆਹ ਮਗਰ ਬੱਚਾ ਜਿਹੜਾ ਵੱਛਾ, ਠੀਕ ਆ ਜੀ, ਨਾੜੂ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ ਹਾਂਜੀ, 4 ਦਿਨ ਹੋਏ ਸੂਈ ਨੂੰ ਵੀਰ ਜੀ।
ਆਹ ਦੇਖੋ, 4 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਸੂਆ ਕਿੰਨਵਾਂ ਦੱਸਿਆ?
ਸੂਆ ਦੂਜਾ ਵੀਰ ਜੀ, ਬਾਕੀ ਸੀਲ ਸਲੱਗ ਪੂਰੀ ਹੈ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾ ਵੀਰ ਜੀ, ਕੁਛ ਨਹੀਂ ਆਂਦੀ।
ਲਓ ਜੀ,
ਬਾਕੀ ਥਣ ਭਾਂਡੇ ਦੀ ਸਾਫ ਹੈ ਵੀਰ ਜੀ।
ਲਓ ਜੀ। ਸੋ ਪੂਰੀ ਸੀਲ ਆ ਦੋਸਤੋ, ਸੀਲ ਸਾਊ ਆ, ਦੂਜਾ ਸੂਆ, ਠੀਕ ਆ। ਤੇ ਕੱਦ ਵੀ ਮੀਡੀਅਮ ਦੇ ਵਿੱਚ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਠੀਕ ਆ ਜੀ। ਬਾਕੀ ਥਣ ਦੇ ਵਿੱਚ ਪੂਰੀ ਸਾਫ ਸੁਥਰੀ ਆ। ਬੌਲਾ ਨਿਸ਼ਾਨ ਕਿੰਨਾ ਦੱਸਿਆ?
13-14 ਕਿਲੋ ਆਇਆ ਵੀਰ ਜੀ, ਤੋਲਵਾ ਹੈਗਾ।
ਠੀਕ ਆ, 13 14।
ਹਾਂਜੀ, ਆ ਜਾ ਆ ਜਾ ਆ ਜਾ।
ਆਹ ਦੇਖੋ, ਠੀਕ ਆ ਜੀ। ਸੋ 13 14 ਕਿਲੋ ਜਿਹੜਾ ਦੋਸਤੋ ਕੋਈ ਵੀਰ ਬੌਲਾ ਮੰਨ ਲਏ, ਠੀਕ ਆ, ਕਿਉਂਕਿ 4 ਕੁ ਦਿਨ ਦਾ ਸਮਾਂ ਹੋਇਆ, ਬੌਲਾ ਮੰਨ ਲਏ, ਦੁੱਧ ਮੰਨ ਲਏ, ਠੀਕ ਆ ਜੀ। ਸੋ ਤੋਰਾ ਤਾਰਾ ਚੰਗਾ, ਬਾਕੀ ਵੈੜ ਦੇ ਅਡਰ ਵੀ ਜਿਹੜਾ ਦੋਸਤੋ ਬਿਲਕੁਲ ਫਿਕਸ ਅਡਰ ਦੇ ਵਿੱਚ ਆ, ਠੀਕ ਆ। ਆ ਲਓ,
ਬਾਕੀ ਸੀਲ ਸਲੱਗ ਵੀਰ ਜੀ ਕੁਛ ਨਹੀਂ ਆ, ਜਿੱਥੇ ਮਰਜ਼ੀ ਆ ਖਿਲਾਰ ਕੇ ਹੱਥ ਹੁੱਥ ਫੇਰੀ ਜਾਵੇ ਇਹਨੂੰ। ਚਵਾਈ ਚੂਈ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਜੀ, ਸੋ ਹਰ ਪਾਸਿਓਂ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਸੀਲ ਸਾਊ ਤੇ ਠੰਡੀ ਧੀਰੀ। ਠੀਕ ਆ। ਉਹ 13 14 13 ਲੀਟਰ ਜਿਹੜਾ ਹੁਣ ਬੌਲਾ, 4 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਵੀ ਇਹਦੇ ਬੱਚਾ ਮੇਲ ਕਾਫ ਬੱਚਾ ਤੁਹਾਨੂੰ ਆਪਾਂ ਦਿਖਾਈ ਦਿੱਤਾ, ਨਾੜੂ ਤੇ ਬੱਚਾ।
ਆ ਜਾ ਆ ਜਾ, ਚੱਲ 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 ਪਰਾਂ ਚੱਲ। ਇਹ ਵੀਰ ਜੀ ਦੁੱਧ ਭਰੂਗੀ ਕੋਈ 15-16 ਕਿਲੋ ਭਰੂਗੀ, 2-3 ਕਿਲੋ ਹੋਰ ਦੁੱਧ ਵਧੂਗੀ।
ਠੀਕ ਆ, ਬਾਕੀ ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਨਿਸ਼ਾਨ ਦੇ ਇੱਕ ਇਹਦਾ ਮੁੱਲ ਆ 48 ਦੀ।
ਇਹਦਾ ਮੁੱਲ ਵੀ ਵੀਰ ਜੀ 52,000, ਇਹ 48,000 ਦੀ ਦੇਵਾਂਗੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਇਹ 48,000 ਦੀ ਦੋਸਤੋ ਮਿਲ ਜੂਗੀ ਤੁਹਾਨੂੰ, ਹਾਂ ਨਾ ਜਿਹੜੀ। ਤੇ ਬਾਕੀ ਚੋਣ ਚਾਣ ਚਾਰੇ ਥਣ ਵਰਦੀਆਂ ਵਰਦੇ ਪ੍ਰੋਪਰ।
ਚੰਗੀ ਚੰਗੀ ਵੀਰ ਜੀ ਇੱਕ ਨੰਬਰ ਆ, ਜਿੱਦਾਂ ਮਰਜ਼ੀ ਇਹਨੂੰ ਚਵਾਈ ਜਾਓ।
ਹੂੰ
ਇੱਕ ਤੇ ਹੁੰਦਾ ਨਾ ਗੱਲਾਂ ਨਾਲ ਵੀਰ ਜੀ, ਆਪਾਂ ਚਵਾ ਕੇ ਦੇਣਾ ਇੱਥੋਂ,
ਹੂੰ ਬਿਲਕੁਲ
ਭਾਵੇਂ ਜਿੱਡੀ ਮਰਜ਼ੀ ਵੀਰ ਜੀ ਦੂਰੋਂ ਆ ਜਾਏ, ਆਪਾਂ ਨੂੰ ਕੋਈ ਚਿੰਤਾ ਨਹੀਂ ਹੈਗੀ।
ਆ, ਬਿਲਕੁਲ ਜੀ ਪਸ਼ੂ।
ਹਾਂਜੀ, ਇੱਕ ਤੇ ਹੁੰਦਾ ਨਾ ਆਪਾਂ ਫੇਰਾ ਫੂਰਾ ਕਿਸੇ ਨੇ ਪੈਣਾ ਵਾ, ਆਪਾਂ ਜੋ ਦੱਸਿਆ ਵੀਰ ਜੀ ਉਹ ਕੋਈ ਨਿਕਲਣਾ ਵਾ। ਅੱਗੇ ਵੀ ਆਪਾਂ ਵੀਡੀਓ ਪਾਏ ਸੱਚ ਹੀ ਨਿਕਲਦਾ ਵਾ।
ਹੂੰ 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 ਹਾਂ
ਇੱਥੇ ਕਿਤੇ ਗਾਂ ਲੈਣ ਚੱਲ ਗਏ, ਕਿਸੇ ਨੇ ਵੀਡੀਓ ਵੇਖ ਕੇ ਫੋਨ ਲਾਇਆ, ਵੀਰ ਗਾਂ ਵੇਚਣੀ ਆ।
ਹਾਂ
ਗਾਂ ਲੈਣ ਤੇ ਚੱਲ ਗਏ ਤੇ 8 ਕਿਲੋ ਦੁੱਧ ਦੱਸਿਆ ਵੀਰ ਜੀ, ਰਾਤੀ ਤੇ 4 ਕਿਲੋ ਚਵਾਤਾ।
ਹਾਂ
ਮੈਂ ਕਿਹਾ ਕਿੰਨੇ ਵਜੇ ਚੋਈ ਵੀਰ ਜੀ ਦੱਸ ਦਿਓ, ਉਸ ਹਿਸਾਬ ਨਾਲ ਅਸੀਂ ਆਪਣਾ ਐਸਟੀਮੇਟ ਲਾ ਲਾਂਗੇ।
ਹਾਂ ਹਾਂ ਹਾਂ
ਆਂਦਾ ਵੀਰ ਜੀ 8 ਵਜੇ, ਤੇ ਸਵੇਰੇ ਮੈਂ ਅੱਧਾ ਘੰਟਾ ਲੇਟ ਹੋ ਗਿਆ, 7:30 ਵਜੇ ਤੇ ਫੋਨ ਲਾਇਆ, ਵੀਰ ਜੀ ਇਹ ਆਏ ਨਹੀਂ ਆ।
ਅੱਛਾ ਜੀ। ਹੂੰ
ਤੇ ਮੈਂ ਕਿਹਾ ਤੁਸੀਂ ਕਹਿੰਦੇ 8 ਤੋਂ 8 ਚੋਂਦੇ ਆ, ਤੇ ਮੈਂ ਕਿਹਾ 2.5 ਕਿਲੋ ਵੀਰ ਜੀ ਦੁੱਧ ਨਿਕਲਿਆ।
ਹੂੰ
ਹਾਂਜੀ, ਆਂਦੇ ਆ ਵਪਾਰੀ ਸੈੱਟ ਕਰ ਲੈਂਦੇ। ਵੀਰ ਜੀ ਵਪਾਰੀ ਕਿੱਥੋਂ ਸੈੱਟ ਕਰ ਲੈਂਦੇ, ਤੁਹਾਨੂੰ ਪਤਾ ਮਗਰੋਂ ਦੁੱਧ ਹੋਊ ਤੇ ਦੁੱਧ ਚੋਣਾ ਵਾ, ਆਪਾਂ ਉਦਾਂ ਕਿੱਥੋਂ ਚੋਲਾਂਗੇ।
ਬਸ ਬਸ ਬਸ, ਵਪਾਰੀ ਨੇ ਕਿਹੜਾ ਪ੍ਰਗਟ ਕਰ ਦੇਣਾ ਵੱਖਰਾ ਕੋਈ।
ਹਾਂਜੀ, ਇੱਕ ਦੋ ਦਿਨ ਡੰਗਰ ਰਹਿਣਾ ਹੁੰਦਾ ਸਾਰਾ ਵੀਰ ਜੀ ਆਪਣੇ ਘਰ।
ਬਸ ਬਸ, ਹਾਂ, ਜਿੰਨਾ ਕੋਲ ਇੰਨਾ ਚਿਰ ਸਾਂਭ ਕੇ ਨਹੀਂ ਦੁੱਧ ਨਿਕਲਿਆ ਤੇ ਉਹ 2 ਦਿਨਾਂ ਦੇ ਵਿੱਚ ਕੀ ਕੱਢ ਦੇਣਾ ਹੈ।
ਹਾਂਜੀ, 2 ਦਿਨਾਂ 'ਚ ਕਿੱਥੋਂ ਨਿਕਲ ਜੂਗਾ ਵੀਰ ਜੀ।
ਸਹੀ ਹੈ, ਇਸ ਤਰ੍ਹਾਂ ਹੀ ਆ।
ਹਾਂਜੀ
ਲੈ ਵੀ ਨਿਸ਼ਾਨ, ਅੱਗੇ ਆ ਗਈ ਆਪਣੇ ਕੋਲ ਆ ਜਰਸੀ।
ਹਾਂਜੀ ਵੀਰ ਜੀ, ਇਹਨੂੰ ਅੱਜ ਟੀਕਾ ਭਰਾਤਾ, ਕੱਲ ਦੀ ਖੇਵੇਂ ਤੇ ਆਈ ਵੀਰ ਜੀ।
ਲਓ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਜਿਵੇਂ ਇੱਕ ਤੁਸੀਂ ਕ੍ਰਾਸ ਵੀ ਥੋੜਾ ਬਹੁਤਾ ਇਹਦੇ 'ਚ ਮੰਨ ਸਕਦੇ, ਪਰ ਕੱਦ ਕਾਠ ਪੂਰਾ ਵੱਡਾ।
ਕੱਦ ਕਾਠ ਵੀ ਵੱਡਾ, ਬਾਕੀ ਵੀਰ ਜੀ ਸੀਲ ਸਲੱਗ ਪੂਰੀ ਆ, ਸਫਾਈ ਸਫੂਈ ਵੀ ਚੰਗੀ ਆ।
ਹੂੰ ਆਹ ਲਓ ਜੀ, ਥਣ ਬਹੁਤ ਸੋਹਣਾ ਲੱਗਾ ਮੱਝਾਂ ਵਾਲਾ ਹੈ ਨਾ।
ਹਾਂ ਹਾਂਜੀ, ਮੱਝਾਂ ਵਾਲਾ ਥਣ ਲੱਗਾ ਵੀਰ ਜੀ। ਖੇਵੇਂ ਕਰਕੇ ਥੋੜਾ ਬੜਾ ਪੱਠਾ ਇਹਨੇ ਘੱਟ ਖਾਦਾ, ਕਾਲੀ ਜੀ ਪੈਂਦੀ ਆ ਖੇਵੇਂ ਕਰਕੇ।
ਅੱਛਾ ਜੀ,
ਆਪਾਂ AI ਕਰਾਤੀ ਆ, ਸਾਹੀਵਾਲ ਦਾ ਟੀਕਾ ਭਰਾਤਾ ਵੀਰ ਜੀ ਇਹਨੂੰ, ਅੱਜ ਕਰਵਾਈ ਵੀਰ ਜੀ।
ਅੱਜ ਕਰਵਾਈ AI? ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਤੇ ਸਾਹੀਵਾਲ ਦੇ ਅੱਜ ਵੀਰਾਂ ਦਾ ਵੀ ਟੀਕਾ ਭਰਾਤਾ, AI ਕਰਵਾਤੀ ਆ। ਤੇ ਦੁੱਧ ਕਿੰਨਾ ਹੁਣ ਆਪਾਂ?
ਦੁੱਧ ਵੀਰ ਜੀ ਇਹ ਥੱਲੇ 12 ਕਿਲੋ, ਕੱਲ ਦੀ ਖੇਵੇਂ ਤੇ ਆਈ, ਡਿੰਗ ਦੀ ਕਾਲੀ ਜੀ ਪੈਂਦੀ ਆ, ਕਿਲੋ 1.5 ਕਿਲੋ ਦੁੱਧ ਘਟਿਆ।
ਹਾਂ ਹਾਂ,
ਤੁਸੀਂ 10 ਹੀ ਮੰਨੋ ਮੋਟਾ ਦੁੱਧ ਵੀਰ ਜੀ।
10 ਕਿਲੋ।
ਹਾਂਜੀ, 10 ਕਿਲੋ ਹੋਊਗਾ ਹੁਣ ਨੈਟ।
ਠੀਕ ਆ ਜੀ। ਲੈ ਵੀ ਨਿਸ਼ਾਨ ਖੋਲ ਕੇ ਦਿਖਾ ਦਈਏ।
ਹਾਂਜੀ,
ਲਓ ਵੀ 10 ਕਿਲੋ ਦੁੱਧ ਦੋਸਤੋ ਇਸ ਵਹਿੜ ਦੇ ਥੱਲੇ ਆ। ਕੱਦ ਪੂਰਾ ਵੱਡਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਮਿਲਦੀ ਪਹਾੜੇ ਤੇ ਹੈ ਜੀ।
ਪਹਾੜੇ ਦੇ ਵੀਰ ਜੀ।
ਠੀਕ ਹੈ ਜੀ।
ਬਸ ਬਸ ਬਸ।
ਠੀਕ ਹੈ ਜੀ। ਸੋ ਹਾਈਟ ਚੈੱਕ ਕਰੋ ਦੋਸਤੋ, ਤੇ ਕਿਉਂਕਿ ਬਿਨ ਬੱਚੇ ਤੋਂ ਆ, ਵੈਸੇ ਸੱਜਰ ਦਾ ਦੁੱਧ ਚੰਗਾ ਖਾਸਾ ਹੋਊਗਾ ਇਹਦਾ।
ਹਾਂਜੀ, ਚੰਗਾ ਖਾਸਾ ਵੀਰ ਜੀ।
ਹਾਂ,
ਵੱਛੀ ਵੀ ਹੈਗੀ ਇਹਦੀ ਉਹਨਾਂ, ਪਰ ਘਰ ਵਾਲਿਆਂ ਨੇ ਦਿੱਤੀ ਨਹੀਂ ਆ, ਨਾ ਵੀਡੀਓ ਬਣਾਉਣ ਦਿੱਤੀ ਵੀਰ ਜੀ।
ਅੱਛਾ ਅੱਛਾ,
ਹਾਂਜੀ, ਉਹ ਆਂਦੇ ਦੇਣੀ ਨਹੀਂ, ਨਾ ਵੀਡੀਓ ਬਣਾਉਣੀ ਆ ਵੀਰ ਜੀ। ਨਹੀਂ ਤਾਂ ਹਾਂਜੀ, ਵੱਛੀ ਰੱਖ ਲਈ ਆ।
ਆ ਬੱਚੀ ਰੱਖ ਲਈ ਹਨਾ ਫਿਰ। ਠੀਕ ਹੈ ਜੀ।
ਬਾਕੀ ਸੀਲ ਸਲਾਗ ਜਿੱਥੇ ਮਰਜੀ ਵੀਰ ਜੀ ਹੱਥ ਫਿਰੀ ਜਾਓ ਉਹਨੂੰ, ਇਹ ਨਹੀਂ ਲੱਤ ਛੱਡ ਮਾਰੀ ਜਾਊਗੀ ਵੀਰ ਜੀ।
ਲਓ ਜੀ, ਪੂਰੇ ਘੋੜਿਆਂ ਵਰਗੀ ਆ, ਪੂਰੇ ਉੱਚੇ ਕੱਦ ਕਾਠ ਦੇ ਵਿੱਚ, ਕੱਦ ਵੀ ਵੱਡਾ ਦੋਸਤੋ।
ਪੂਰੇ ਘੋੜੇ ਵਰਗੀ। ਹਾਂਜੀ,
ਜਿਹੜੇ ਵੀਰ ਨੇ ਕੋਈ ਨਸਲ ਵਸਲ ਤੇ ਕੰਮ ਕਰਨਾ, ਉਹ ਵੀ ਤੁਸੀਂ ਕਰ ਸਕਦੇ। ਫਿਲਹਾਲ ਸਾਹੀਵਾਲ ਦੇ ਸਾਹਣ ਤੋਂ ਜਾਂ ਸਾਹੀਵਾਲ ਦਾ ਦੋਸਤੋ AI ਆ, ਉਸ ਟੀਕੇ ਦੀ ਕਰਵਾਈ ਗਈ ਇਸ ਨੂੰ। ਤੇ 10 ਕੁ ਕਿਲੋ ਦੁੱਧ ਉਹ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਬਾਕੀ ਥਣ ਥੁਣ ਪੂਰਾ ਲੰਬਾ ਥਣ ਆ, ਪੂਰਾ ਹੱਥੀ ਚਵਾਈ ਵਾਲਾ।
ਇੱਕ ਅੱਜ ਟੀਕਾ ਭਰਾਤਾ, ਇੱਕ ਵੀਰ ਜੀ ਕੱਲ ਭਰਾ ਦੇਣਾ ਆਪਾਂ ਇਹਨੂੰ।
ਠੀਕ ਆ, ਠੀਕ ਆ।
ਹਾਂਜੀ,
ਨਿਸ਼ਾਨ, ਆਪਾਂ ਅੱਜ ਕਿੰਨੇ ਦੀ ਦੇ ਦਈਏ ਫਿਰ ਇਹ?
ਮੁੱਲ ਕਰਨ ਭਾਵੇਂ 35 40 ਕਰ ਲਈਏ, ਇਹ 31,000 ਦੀ ਵੀਰ ਜੀ ਦੇਵਾਂਗੇ।
ਹਾਂਜੀ, 31,000 ਦੀ।
ਹਾਂਜੀ,
ਲਓ ਜੀ, 31,000 ਦੀ ਦੋਸਤੋ ਇਹ ਤੁਹਾਨੂੰ ਵਹਿੜ ਮਿਲ ਜੂਗੀ, ਪੂਰੇ ਵੱਡੇ ਕੱਦ ਕਾਠ ਦੇ ਵਿੱਚ, 10 ਕਿਲੋ ਦੁੱਧ। AI ਜਿਹੜੀ ਆ ਉਹ ਡਨ ਹੋ ਗਈ ਆ।
ਦੁੱਧ ਹੈਗਾ 12 ਹੀ ਵੀਰ ਜੀ, ਪਰ ਉਹ ਹੁਣ AI ਕਰਕੇ ਥੋੜਾ ਡੰਗਰ, ਮੈਂ ਤੇ ਆਪ ਡਾਕਟਰ ਨੂੰ ਪੁੱਛਣ ਦਾ, ਮੈਂ ਕੀ ਚੱਕਰ ਬਣ ਜਾਂਦਾ AI ਆ ਜਾਂਦੇ ਡੰਗਰ ਦੁੱਧੋਂ ਘਟ ਜਾਂਦਾ ਵਾ, ਤੇ ਉਹ ਆਂਦੇ ਇਦਾਂ ਇੱਕ ਦੋ ਦਿਨ ਦੁੱਧ ਘਟਦਾ, ਬਾਅਦ ਫੇਰ ਸੈੱਟ ਹੋ ਜਾਂਦੇ ਵੀਰ ਜੀ।
ਹਾਂ ਆਹ ਬਿਲਕੁਲ ਪੈ ਜਾਂਦਾ ਫਰਕ।
ਹਾਂਜੀ,
ਤੇ ਲਓ ਵੀ ਇਹ 31,000 ਦੀ ਦੋਸਤੋ ਮਿਲ ਜੂਗੀ ਤੁਹਾਨੂੰ। ਸੋ ਜਰੂਰ ਜਿਹੜੇ ਵੀਰ ਚਾਹਵਾਨ ਆ, ਥੋੜੇ ਪੈਸੇ ਖਰਚ ਕਰਨੇ ਆ, ਚੰਗਾ ਪਸ਼ੂ ਮਿਲ ਜੂਗਾ ਤੁਹਾਨੂੰ। ਬਾਕੀ ਅੱਗੇ ਕਰਮ ਵਾਲੀ ਜਦੋਂ ਸੱਜਰ ਸੂਈ ਤਾਂ ਬਿਲਕੁਲ ਵਾਰੇ ਨਿਆਰੇ ਕਰ ਦੂਗੀ। ਵੈਸੇ ਹੈ 18-20 ਲੀਟਰ ਤੋਂ ਪਾਰ ਚੱਲਣ ਵਾਲੀ ਆ।
ਦੁੱਧ ਦੀ ਤਾਂ ਨਾ ਵੀਰ ਜੀ ਇੰਨੀ ਗਰੰਟੀ ਦਿੱਤੀ, ਪਰ ਹੁਣ ਆਪਣੇ ਕਿਉਂਕਿ ਜੇ ਹਿਸਾਬ ਨਾਲ ਹੁਣ ਦੁੱਧ ਚੱਲਣ ਡਿਆ, ਆਪਾਂ ਉਹਨਾਂ ਮੌਕੇ ਤੇ ਦੁੱਧ ਦੱਸਣ ਦਾ ਇੰਨਾ ਦੁੱਧ ਹੈਗਾ ਹੁਣ।
ਆ ਬਿਲਕੁਲ, ਹਾਂ ਹਾਂ, ਤੇ
ਇੱਥੇ ਆਪਾਂ ਆਖੀ ਜੇ 20 ਦਿੰਦੀ 18 ਦਿੰਦੀ, ਕੋਈ ਆਣ ਕੇ ਦੋ ਤਿੰਨ ਡੰਗ ਚੋਏ ਫਿਰ ਬੰਦਾ ਬੁਰਾ ਜਿਹਾ ਲੱਗਦਾ ਵਾ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਆ। ਤੇ 10 ਕਿਲੋ ਜਿਹੜਾ ਅੱਜ ਦੁੱਧ।
ਆ ਵੀ ਵੀਰ ਜੀ ਦੂਜਾ ਸੂਆ ਜੋ, ਠੰਡੀ ਸੀਲ ਲੱਗ ਗਿਆ, 3.5 ਮਹੀਨਿਆਂ ਦੀ ਚੈੱਕ ਪਾਸ ਹੈ ਵੀਰ ਜੀ।
ਹਾਂਜੀ, 3.5 ਮਹੀਨਿਆਂ ਦੀ।
ਹਾਂਜੀ,
ਲਓ ਜੀ, 3.5 ਮਹੀਨਿਆਂ ਦੀ ਚੈੱਕ ਪਾਸ ਆ। ਤੇ ਦੁੱਧ ਕਿੰਨਾ?
ਦੁੱਧ ਵੀਰ ਜੀ 7 ਕਿਲੋ, ਸਵੇਰ ਦੇ ਟਾਈਮ 3 ਕਿਲੋ ਦਿੰਦੀ ਜੋ, ਸ਼ਾਮਾਂ ਨੂੰ 4 ਕਿਲੋ ਦਿੰਦੀ ਜੋ।
ਹਾਂ ਹਾਂਜੀ, ਠੀਕ ਹੈ ਜੀ।
ਜਿੱਦਾਂ ਮਰਜ਼ੀ ਦੋ ਡੰਗ ਚੋ, ਇਹ ਨਾ ਕੋਈ ਵੀਰ ਆਖੇ ਮਤਲਬ ਸ਼ਾਮਾਂ ਨੂੰ ਵੱਧ ਦਿੰਦੀ ਆ ਸਵੇਰ ਨੂੰ ਘੱਟ ਦਿੰਦੀ ਆ, ਜਿੱਦਾਂ ਇਹ ਦੁੱਧ ਦਿੰਦੀ ਆਪਾਂ ਉਦਾਂ ਹੀ ਦੱਸਦਾ ਵੀਰ ਜੀ।
7 ਕਿਲੋ ਆ।
ਹਾਂਜੀ, 7 ਕਿਲੋ ਦੁੱਧ ਆ, ਸਵੇਰੇ 3 ਤੇ ਸ਼ਾਮੀ 4।
ਠੀਕ ਆ ਜੀ, ਠੀਕ।
ਹਾਂਜੀ, ਤੇ 3.5 ਮਹੀਨਿਆਂ ਦੀ ਚੈੱਕ ਪਾਸ ਆਪਣੇ ਆਪਾਂ ਹੱਥੀਂ ਕਰਾਈ ਆ।
ਦੂਜੇ ਲਈ ਗੱਭਣ ਕਿ ਤੀਜੇ ਲਈ?
ਤੀਜੇ ਲਈ ਗੱਭਣ ਹੈ ਵੀਰ ਜੀ।
ਤੀਜੇ ਲਈ ਆ।
ਹਾਂਜੀ, 3.5 ਦੀ ਮਹੀਨਿਆਂ ਦੀ ਆਪਣੇ ਹੱਥੀਂ ਚੈੱਕ ਹੋਈ ਵੀਰ ਜੀ।
ਠੀਕ ਹੈ, 3.5 ਦੀ। ਲਓ ਜੀ, 3.5 ਮਹੀਨਿਆਂ ਦੀ, ਸ਼ਾਮ ਨੂੰ ਜਿਹੜਾ ਦੋਸਤੋ 4 ਕਿਲੋ, ਸਵੇਰ 3 ਕਿਲੋ ਦੀ ਚਵਾਈ ਜਿਹੜੀ ਕੀਤੀ ਜਾਂਦੀ ਆ, ਠੀਕ ਆ।
ਤੇ ਦੋਵਾਂ ਵੇਲਿਆਂ ਦਾ 7 ਕਿਲੋ ਦੁੱਧ ਨੈਟ ਵੀਰ ਜੀ ਦੇ ਥੱਲੇ ਪੱਕਾ ਜੋ।
7 ਕਿਲੋ ਦੁੱਧ। ਠੀਕ ਆ ਜੀ,
ਇਹ ਨਹੀਂ ਲੱਤ ਛੱਡ ਨਹੀਂ ਮਾਰਨ ਦਾ ਪਤਾ ਵੀਰ ਜੀ, ਲੱਤ ਮਾਰਨੀ ਜਾਂ ਨਹੀਂ ਮਾਰਨੀ।
ਠੀਕ ਆ ਜੀ। ਲਿਆਓ ਵੀਰ ਨਿਸ਼ਾਨ। ਲਓ ਦੋਸਤੋ, ਵੈੜ ਇਹ ਵੀ ਚੰਗੀ ਆ, ਵੈਸੇ ਹੌਲੀ ਆ, ਨਾਰਮਲ ਆ, ਠੀਕ ਆ ਜੀ। ਤੇ ਬਾਕੀ ਰੇਟ ਪੜਦਾ ਵੀ ਉਦਾਂ ਦਾ ਮਿਲ ਜੂਗਾ, ਬਿਲਕੁਲ ਨਾਰਮਲ ਤੇ ਜਾਇਜ਼ ਰੇਟ ਦੇ ਉੱਪਰ ਮਿਲ ਜੂਗੀ, ਠੀਕ ਆ। ਗੱਬਣ ਦੀ ਗੱਬਣ ਵੀ ਆ, ਬਾਕੀ ਦੁੱਧ ਦੀ ਥਾਂ ਦੁੱਧ ਵੀ ਦੇ ਰਹੀ ਆ 7 ਕਿਲੋ।
ਠੀਕ ਆ। ਵੈਸੇ ਸੂਵੇ ਅੱਗੇ ਦੋਸਤੋ ਤੀਜੇ ਲਈ ਵੀਰ ਦੱਸ ਰਿਹਾ, ਪਰ ਹੈ ਲੱਗਦਾ ਵੀ ਜਿਵੇਂ ਨਵੀਂ ਆ ਬਿਲਕੁਲ ਲਵੀ ਜੀ।
ਘਰ ਵਾਲੇ ਨੇ ਵੀਰ ਜੀ ਇਦਾਂ ਹੀ ਦੱਸਿਆ ਵਾ, ਆਪਾਂ ਵੀ ਉਦਾਂ ਹੀ ਦੱਸਤਾ ਵਾ,
ਹਾਂ ਹਾਂ, ਐਂ ਲੱਗਦਾ ਜਿਵੇਂ ਪਹਿਲਾਂ ਚੱਲ ਰਹੀ ਹੈ, ਦੂਜੇ ਲਈ ਗੱਭਣ ਹੁੰਦੀ ਹੈ। ਲਵੀ ਜੀ ਹੈ ਨਾ ਬਿਲਕੁਲ। ਹਾਂ,
ਕਿਉਂਕਿ ਇਹਦੇ ਆਪਣਾ ਫੋਰਸ ਕਰ ਲਈ ਇਹਦੇ ਉੱਤੇ ਨਹੀਂ ਪੈਂਦੀ, ਨਾ ਕਿਤੇ ਪੈਰ ਪੂਰੀ ਲਪੇਟਦੀ ਵੀਰ ਜੀ, ਇੰਨੀ ਸਾਫ ਸਫਾਈ ਰੱਖਦੀ ਆ ਤੇ।
ਅੱਛਾ, ਆ ਲੈ ਵੀ।
ਹਾਂਜੀ, ਉਹਦਾ ਨੇ ਕਈ ਰੱਖਦੇ ਨੀ, ਮੈਂ ਵੇਖੇ ਆ, ਜਿੱਦਾਂ ਮਰਜ਼ੀ ਇਹ ਪੂਰੀ ਸਾਫ ਸਫਾਈ ਰੱਖਦੀ ਵੀਰ ਜੀ।
ਹਾਂ
ਬਾਕੀ ਠੰਡੀ ਸੀਲ ਸਲਾਗਾ, ਜਿੱਦਾਂ ਮਰਜ਼ੀ ਕੋਈ ਭੈਣ ਚੋਏ ਕੋਈ ਭਰਾ ਚੋਏ, ਜਿੱਦਾਂ ਮਰਜ਼ੀ ਤਸੱਲੀ ਕਰੇ ਵੀਰ ਜੀ ਆਪਣੀ।
ਹੂੰ ਹੂੰ ਨਹੀਂ, ਸੋਹਣੇ ਥਣ ਥੁਣ ਦੀ ਕੁਆਲਿਟੀ ਚੰਗੀ ਆ।
ਹਾਂਜੀ,
ਲਓ ਵੀ ਦੋਸਤੋ, ਇਹ ਵੈੜ ਜਿਹੜੀ ਵਿਕਾਊ ਆ, ਤੋਕੜ ਗੱਭਣ ਜਿਹੜੀ ਵੈੜ ਹੈ, ਤੋਕੜ ਗੱਭਣ ਕੈਟਾਗਰੀ ਵਿੱਚ ਵੀ ਆ ਜਾਂਦੀ ਹੈ। ਤੋਕੜ ਗੱਭਣ ਜਿਹੜੀ ਇਹ ਵੈੜ ਵਿਕਾਊ ਆ। ਤੇ ਬਾਕੀ ਮੁੱਲ ਵੀ ਰੇਟ ਵੀ ਪੁੱਛ ਲਾਂਗੇ, ਬਿਲਕੁਲ ਜਾਇਜ਼ ਤੇ ਵਾਜਬ ਰੇਟ ਦੇ ਉੱਪਰ ਦਿੱਤੀ ਜਾਊਗੀ। ਤੇ ਅੱਛਾ ਨਿਸ਼ਾਨ, ਇਹ ਕਿੰਨੇ ਕੁ ਦੀ ਦੇ ਦੇਣੀ ਫਿਰ?
ਮੁੱਲ ਦੇ ਵੀਰ ਜੀ ਕਰਦੇ ਤਾਂ 25,000, 21,000 ਦੀ ਦੇਵਾਂਗੇ ਵੀਰ ਜੀ।
ਹਾਂ, 21,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, 21,000 ਦੀ, ਠੀਕ ਹੈ। ਬਿਲਕੁਲ ਛੋਟਾ ਜਿਹਾ ਰੇਟ ਆ, 3.5 ਮਹੀਨੇ ਦੀ ਗੱਭਣ, ਚੈੱਕ ਪਾਸ ਆ। ਸੋ ਆਪਦੀ ਜਿੱਦਾਂ ਮਰਜ਼ੀ ਕੋਈ ਤਸੱਲੀ ਵੀਰ ਕਰ ਰਹੇ।
ਬਾਕੀ ਠੰਡਾ ਟੀ ਗੱਲ ਵਾਇਆ ਵੀਰ ਜੀ, ਆਪਾਂ ਐ ਤਸੱਲੀ ਆਦੀ ਕੀਤੀ ਆ ਤੇ ਫੇਰ ਹੀ ਆਪਾਂ ਦੱਸਣ ਦੇ, ਕਿਉਂਕਿ ਆਪਾਂ ਕਿਸੇ ਤੇ ਯਕੀਨ ਦੇ ਵਿੱਚ ਹੀ ਰਹਿੰਦੇ ਨਹੀਂ ਜਿਹੜੀ ਗੱਲ ਆ, ਕਿਉਂਕਿ ਅਗਲੇ ਨੇ ਕੀ ਪਤਾ ਸੂਣ ਵਾਲੀ ਜਾਂ ਨਹੀਂ, ਆਪਾਂ ਤਾਂ ਕਰਕੇ ਚੈੱਕ ਕਰਾਈ, ਕਿਉਂਕਿ ਆਪਣਾ ਤੁਹਾਨੂੰ ਵੀ ਪਤਾ ਡੰਗਰ ਆਨਲਾਈਨ ਜਾਂਦਾ ਵਾ ਤੇ ਫਿਰ ਬੁਰੇ ਲੱਗੀਦਾ ਜੇ ਗਾਂਹ ਜਾ ਕੇ ਸੂਣ ਵਾਲਾ ਨਾ ਨਿਕਲੇ।
ਅੱਛਾ ਅੱਛਾ, ਆ ਬਿਲਕੁਲ ਬਿਲਕੁਲ। ਇਸ ਤਰ੍ਹਾਂ ਹੀ ਆ ਫਿਰ।
ਹਾਂਜੀ,
ਲੈ ਵੀ ਨਿਸ਼ਾਨ, ਅੱਗੇ ਜਿਹੜੀ ਆਪਣੇ ਕੋਲ ਝੁੱਗੀ ਆ ਗਈ ਹੈ।
ਇਹ ਵੀਰ ਜੀ ਦੂਜਾ ਸੂਆ ਸੂਣੀ ਆ ਤੇ ਇਹ ਵੀ ਸੀਲ ਸਲਾਗਿਆ ਪੂਰੀ, ਜਿੱਦਾਂ ਮਰਜ਼ੀ ਇਹਨੂੰ ਹੱਥ ਤੇ ਫੇਰੀ ਜਾ।
ਹਾਂਜੀ,
15 ਦਿਨਾਂ ਦੀ ਕੱਚੀ ਵੀਰ ਜੀ।
15 ਕੁ ਦਿਨ ਲੈਂਦੀ ਆ।
ਹਾਂਜੀ, 15 ਦਿਨ ਲੈਂਦੀ। ਬਾਕੀ ਦੂਜਾ ਵੀਰ ਜੀ।
ਸੂਆ ਕਿੰਨਵਾਂ ਸੂ ਰਹੀ ਅੱਗੇ? ਦੂਜਾ ਸੂਆ।
ਹਾਂ,
ਲਓ ਜੀ, 15 ਕੁ ਦਿਨ ਦੋਸਤੋ ਸਮਾਂ ਲੈਂਦੀ ਆ, ਝੁੰਗੀ ਆ, ਠੀਕ ਆ ਜੀ। ਬਿਲਕੁਲ ਛੋਟੇ ਛੋਟੇ ਸਿੰਗ ਹੈਗੇ, ਕੋਈ 2-2 ਇੰਚ।
ਬਾਕੀ ਪੂਰੀ ਰਾਜੀ ਆ, ਗੇਂਦ ਵਰਗੀ ਵੀਰ ਜੀ।
ਹਾਂ ਠੀਕ ਆ, ਹੈ ਪੂਰੀ ਗੋਲ, ਪੂਰੀ ਨਿੱਗਰ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਕ੍ਰੋਸ ਪਾਣਾ ਇਸ ਬੈਡ ਦੇ ਵਿੱਚ ਤੇ ਪੂਰੀ ਨਿੱਗਰ ਆ, ਜੰਮੀ ਪਲੀ ਪੂਰੀ ਆ, ਠੀਕ ਆ। ਸੋ 15 ਕੁ ਦਿਨ ਦਾ ਸਮਾਂ, 15 ਕੁ ਦਿਨ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਠੀਕ ਆ ਨਿਸ਼ਾਨ, ਲਿਆਓ ਵੀਰ, ਲੰਬਾ ਤੋਰਨ, ਠੀਕ ਆ, ਲਬੋਚੜ ਆ ਲਓ।
ਮੈਂ ਸਾਹੀਵਾਲ ਦਾ ਪੱਖ ਰੱਖਦੀ ਨਾਲੇ, ਉਦਾਂ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਉੱਤੇ ਫੇਰੀ ਜਾਵੇ ਇਹਨੂੰ।
ਆ ਸਾਹੀਵਾਲ ਦਾ ਵੀ ਹੈਗਾ ਪੱਖ ਬਿਲਕੁਲ। ਹਾਂ
ਬਾਕੀ ਉਹਦਾ ਸਿੰਗ ਜ਼ਿਆਦੇ ਨਹੀਂ ਆ, ਕੋਈ 3-3 ਪੋਟੇ ਹੈਗੀ ਸਿੰਗ ਵੀਰ ਜੀ।
ਆ ਬਿਲਕੁਲ ਬਿਲਕੁਲ।
ਹਾਂ, ਕਿਸੇ ਨੇ ਡਗਾਏ ਨੀ ਉਦਾਂ ਦੇ, ਵੱਛੀ ਬਹੁਤ ਸੋਹਣੀ ਗੇਂਦ ਵਰਗੀ ਆ ਤੇ।
ਉਹ ਐਡੀ ਕਾਹਲੀ ਕੂਲੀ ਨਹੀਂ ਪੈਂਦੀ ਹੈ ਨਾ।
ਹਾਂਜੀ,
ਠੀਕ ਹੈ ਜੀ, ਠੀਕ ਹੈ।
ਆ ਜਾ ਆ ਜਾ, ਅੰਦਰ ਹੀ ਖੜਨਾ ਤੈਨੂੰ।
ਲਓ ਵੀ ਠੀਕ ਆ। ਸੋ ਦੋਸਤੋ ਹਜੇ ਜਿਹੜੀ ਕੱਚੀ ਕੱਚੀ ਆ, 15 ਕੁ ਦਿਨ ਦੀ ਕੱਚੀ ਕੱਚੀ ਆ, ਤੇ ਬਾਕੀ ਕਰਮ ਵਾਲੀ ਖੁੱਲੂਗੀ ਪੂਰਾ, ਥੱਲਿਓਂ ਤੁਸੀਂ ਆ ਵੇਖ ਸਕਦੇ ਆ, ਠੀਕ ਆ।
ਬਾਕੀ ਘਰ ਵਾਲਿਆਂ ਨੇ ਜਿੰਨਾਂ ਤੋਂ ਆਪਾਂ ਲਈ ਆ, ਉਹ ਆਂਦੇ 12 12.5 ਕਿਲੋ ਪਹਿਲੇ ਸੂਏ ਦੇ ਥੱਲੇ ਦੁੱਧ ਚੋਇਆ ਵਾ।
ਅੱਛਾ, ਪਹਿਲਾਂ ਥੱਲੇ।
ਐਰ ਹਾਂਜੀ, ਪਹਿਲਾਂ ਨੇ ਐਰਕੀ ਤੇ ਵੱਧ ਹੀ ਉਮੀਦ ਕਰਦੇ ਆ ਆਪਾਂ ਵੀਰ ਜੀ।
ਠੀਕ ਆ।
ਹਾਂਜੀ, ਬਾਕੀ ਤੁਹਾਨੂੰ ਪਤਾ ਦੁੱਧ ਸਾਂਭਦਾ ਹੁੰਦਾ ਵਾ, ਆਪਾਂ ਜਾ ਕੇ ਆਖੀਏ ਆਪਾਂ ਉੱਥੇ ਬੰਨ੍ਹ ਦੇਣੇ ਪੱਠਿਆਂ ਤੇ ਜਾਂ ਜਿੱਦਾਂ ਮਰਜ਼ੀ ਆ, ਲੋਕੀ ਤੇ ਆਖ ਦਿੰਦੇ ਤੂੰ ਥੱਲੇ ਬੰਨ੍ਹ ਨੇ, ਆਪਾਂ ਵੀ ਰੁੱਖਾਂ ਥੱਲੇ ਬੰਨ੍ਹਦੇ, ਦੁੱਧ ਨਹੀਂ ਦਿੰਦੀਆਂ ਦੱਸ।
ਤੇ ਸਹੀ ਆ।
ਬਾਕੀ ਸਾਂਭ ਆ ਵੀਰ ਜੀ, ਦੋ ਟਾਈਮ ਤਿੰਨ ਟਾਈਮ ਪਾਣੀ ਢਾਓ, ਗਰਮੀ ਇੰਨੀ ਆਉਂਦੀ ਆ।
ਹਾਂਜੀ ਹਾਂਜੀ।
ਹਾਂਜੀ, ਮੁੱਲ ਤੇ ਵੀਰ ਜੀ ਇਹਦਾ 45,000 ਕਰਦੇ ਆ ਤੇ 40 ਦੀ ਦੇ ਦਈਏ।
ਤੇ ਨਿਸ਼ਾਨ ਇਹਦਾ ਮੁੱਲ ਕੀ ਕਰਦੇ ਪਏ? ਹਾਂਜੀ, 40 ਦੀ ਵੇਖ ਲਾ, ਜੇ ਹੋਰ ਕਸਰ ਨਿਕਲਦੀ ਹੋਰ ਕੱਢ ਦੇ ਮੇਰੇ ਵੱਲੋਂ ਤਾਂ ਜਿੰਨਾ ਥੱਲੇ ਆਪਾਂ ਦੇ ਦਈਏ ਜਾਇਜ਼।
ਕਸਰ ਤੇ ਮੈਂ ਜੇ ਹੋਰ ਕਰਦੇ ਬਾਅਦ ਆਦਤ ਤੇ ਇੰਨੇ ਲੈ ਲਾ ਉਹਨੇ ਲੈ ਲਾ, ਤੁਹਾਨੂੰ ਪਤਾ ਵੀਰ ਜੀ।
ਅੱਛਾ, ਹਾਂ,
ਹਾਂਜੀ, ਚੱਲ ਯਾਰ 38,000 ਦੀ ਦੇ ਦਾਂਗੇ ਜੀ।
ਲਾਸਟ ਹੈ।
ਹਾਂਜੀ, ਲਾਸਟ ਉਹ ਚ ਛੋੜ ਹੀ ਹੋਣੀ ਬਸ, ਜ਼ਿਆਦਾ ਫਰਕ ਨਹੀਂ ਹੋਣਾ ਵੀਰ ਜੀ।
ਠੀਕ ਆ ਜੀ,
ਕਈ ਫੇਰ ਵਾਵਾ ਤੋੜ ਭੰਨ ਕਰਦੇ ਉਹਨਾਂ, ਫਿਰ ਚੰਗੇ ਜਿਹੇ ਨਹੀਂ ਲੱਗੀਦਾ ਜੀ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ 38,000 ਦੀ ਦੋਸਤੋ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਦਿੱਤੀ ਜਾਊਗੀ।
ਹਾਂ,
ਤੇ ਬਾਕੀ ਬਾਹਰ ਤੁਸੀਂ ਵੇਖ ਲਈ ਆ, ਠੀਕ ਆ ਜੀ।
ਗਰਮੀ ਝੱਲੂਗੀ ਪੂਰੀ, ਕੋਈ ਗੱਲਬਾਤ ਨਹੀਂ ਇਹੋ ਜਿਹੀ ਵੀਰ ਜੀ।
ਮੈਂ ਨਾ ਪੂਰੀ ਕੇ ਪੂਰੀ,
ਬਾਕੀ ਸਫਾਈਆਂ ਸਮੂਈਆਂ ਚੰਗੀਆਂ, ਕੋਈ ਵੱਧ ਘੱਟ ਥਣ ਨਹੀਂ ਲੱਗਾ ਵੀਰ ਜੀ।
ਹਾਂ, ਥਣ ਵੀ ਪੂਰਾ ਲੰਬਾ।
ਹਾਂਜੀ, ਪੂਰਾ ਹੱਥੀ ਚਵਾਈ ਵਾਲਾ।
ਲਓ ਜੀ, ਲੰਮਾ ਥਣ ਆ ਦੋਸਤੋ ਪੂਰਾ ਹੱਥੀ ਚਵਾਈ ਵਾਲਾ, ਠੀਕ ਆ।
ਚੱਲ
ਤੇ ਵੈਸੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ ਤੇ ਕੱਦ ਵੀ ਵੱਡਾ, ਠੀਕ ਆ ਜੀ। ਕੋਈ ਬਾਹਲੀ ਛੋਟੀ ਨਹੀਂ ਗੀ, ਵੱਡੇ ਕੱਦ ਵਿੱਚ ਹੀ ਆਪਾਂ ਇਹਨੂੰ ਮੰਨ ਸਕਦੇ ਆ। ਇਹ ਅੱਜ ਦੋਸਤੋ ਟੋਟਲ ਵਹਿੜਾਂ ਤੁਸੀਂ ਦੇਖ ਲਈਆਂ ਨੇ 5, ਠੀਕ ਆ ਜੀ। ਤਾਜ਼ੀਆਂ ਸੂਈਆਂ ਜਿਹੜੀਆਂ ਦੋ ਤੁਹਾਨੂੰ ਦਿਖਾਈਆਂ ਨੇ, ਤੇ ਬਾਕੀ ਤੋਕੜ ਨਗ ਵੀ ਹੈਗਾ ਜਿਹੜਾ ਚੰਗੇ ਦੁੱਧ ਤੇ ਚੱਲ ਰਿਹਾ। ਤੇ ਅੱਗੇ ਦੋਸਤੋ ਤੋਕੜ ਗੱਭਣ ਵੀ ਹੈਗੀ ਵੈੜ ਤੇ ਇੱਕ ਬਿਲਕੁਲ ਸੱਜਰ ਸੂਣ ਦੀ ਤਿਆਰੀ ਦੇ ਵਿੱਚ। ਇਹ ਵੈੜ ਆਪਾਂ ਤੁਹਾਨੂੰ ਦਿਖਾਈ ਹੈ ਲਾਸਟ ਵਿੱਚ। ਤੇ ਰੇਟ ਬੜੇ ਜਾਇਜ਼ ਆ, ਛੋਟੇ ਛੋਟੇ ਜਿਹੇ ਰੇਟ ਆ। ਪਸ਼ੂ ਦੋਸਤੋ ਹਰ ਵਾਰ ਹੀ ਰੇਟ ਬਿਲਕੁਲ ਛੋਟੇ ਲੈ ਕੇ ਆਉਂਦਾ ਵੀਰ ਨਿਸ਼ਾਨ, ਠੀਕ ਆ ਜੀ। ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਭਰਨਾ ਪੈਂਦਾ। ਤੇ ਇੱਕ ਦੋਂਦੀ ਚੌਕੀ ਚੌਕੀ ਵੱਛੀ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ, ਇਹ ਵੀ ਚੰਗੀ ਖੂਬਸੂਰਤ ਆ। ਸੋ ਜਿਹੜਾ ਵੀ ਐਨੀਮਲ ਜਿਹੜੇ ਵੀ ਕਿਸੇ ਵੀਰ ਦੇ ਮਨ ਨੂੰ ਲੱਗਦਾ ਉਹਦੀ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ। ਤੇ ਨੰਬਰ ਨਿਸ਼ਾਨ ਬੋਲ ਦਈਏ ਆਪਣੇ।
ਨੰਬਰ ਵੀਰ ਜੀ ਹੈਗਾ 70876 74417, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਤੇ ਵੀਰ ਜੀ ਪਿੰਡ ਦੇ ਬਿਜਲੀ ਘਰ ਦੇ ਲਾਗੇ ਆਪਣੀ ਬਹਿ ਗਿਆ ਵੀਰ ਜੀ।
ਠੀਕ ਆ ਜੀ, ਠੀਕ।
ਹਾਂਜੀ,
ਤੇ ਨਗ ਨੇ ਅੱਜ ਟੋਟਲ 5। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।